ਸਤਿ ਸ਼੍ਰੀ ਅਕਾਲ ਜੀ, ਕਲੇਰ ਕਲੋਥ ਹਾਊਸ ਚੈਨਲ ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ। ਤੇ ਅੱਜ ਫੇਰ ਤੋਂ ਤੁਹਾਡੇ ਲਈ ਬਹੁਤ ਸੋਹਣੀ ਸੋਹਣੀ ਆਈਟਮਾਂ ਲੈ ਕੇ ਆਏ ਹਾਂ ਅਸੀਂ। ਸ਼ੁਰੂ ਕਰਾਂਗੇ ਆਪਾਂ Ramtex ਤੋਂ ਤੇ ਫਿਰ ਤੁਹਾਨੂੰ ਦਵਾਂਗੇ ਆਪਾਂ ਜਿਹੜੇ ਆਪਣੇ ਥੋੜੇ ਦਿਨ ਪਹਿਲਾਂ ਤੁਹਾਨੂੰ ਆਪਾਂ ਦਿੱਤੀ ਹੈ cotrai, ਠੀਕ ਹੈ, ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਕੀਤਾ।
ਕੋਟਰਾਈ, ਨਵੇਂ ਡਿਜ਼ਾਈਨ ਆਏ ਨੇ।
ਹੋਰ ਡਿਜ਼ਾਈਨ ਆ ਗਏ ਆ ਸਾਰੇ, ਤੁਹਾਨੂੰ ਅੱਜ ਦੇਣੀ ਹੈ, ਠੀਕ ਹੈ ਜੀ। ਤੇ ਨਾਲ ਸ਼ੁਰੂ ਕਰਾਂਗੇ ਆਪਾਂ Ramtex ਤੋਂ। Ramtex ਦੇ Party wear ਸੂਟਾਂ ਤੋਂ ਸ਼ੁਰੂ ਕਰਾਂਗੇ ਕਿਉਂਕਿ Party wear ਸੂਟਾਂ ਦੀ ਡਿਮਾਂਡ ਵੀ ਲਗਾਤਾਰ ਬਣੀ ਹੋਈ ਹੈ। ਲਓ ਜੀ, ਲੇਟੈਸਟ ਕਲੈਕਸ਼ਨ ਹੈ Ramtex ਦੀ, ਟਿਸ਼ੂ ਔਰਗੈਂਜ਼ਾ, ਠੀਕ ਹੈ। ਟਿਸ਼ੂ ਔਰਗੈਂਜ਼ਾ ਦੇ ਉੱਤੇ ਤੁਹਾਨੂੰ ਸੂਟ ਦੇਣ ਲੱਗੇ ਆ। ਬਹੁਤ ਪਿਆਰਾ ਸੂਟ ਰੈਡੀ ਕੀਤਾ ਹੈ, ਸਰਦਾਰੀ ਆਈਟਮ ਇੱਕਦਮ, ਠੀਕ ਹੈ। ਇਹ ਵਾਲਾ ਪ੍ਰਿੰਟ ਉਹਨਾਂ ਦਾ ਹਿੱਟ ਹੋਇਆ ਕਿਉਂਕਿ ਇਹਨਾਂ ਨੇ ਇਹ ਪਹਿਲਾਂ Pashmina ਤੇ ਵੀ ਦਿੱਤਾ ਸੀ ਤੇ ਹੈਂਡਲੂਮ Silk ਤੇ ਵੀ ਆਇਆ ਤੇ ਹੁਣ ਇਹ ਟਿਸ਼ੂ ਔਰਗੈਂਜ਼ਾ ਤੇ ਵੀ ਆ ਗਿਆ, ਠੀਕ ਹੈ।
ਹੈਂਡਲੂਮ Silk ਤੇ ਵੀ ਆਇਆ ਸੀ।
ਤੇ ਲਓ ਜੀ, ਇਹ ਦੇਖੋ ਤੁਸੀਂ, ਇਹਦੇ ਤੇ ਦਬਕੇ ਦਾ ਕੰਮ, ਬਰੀਕ ਦਬਕਾ ਤੇ ਐਂਟੀਕ ਕਲਰ ਦਾ ਕੰਮ ਹੋਇਆ ਹੋਇਆ ਤੇ ਨਾਲ ਸਿੱਪੀ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਜਿਹਾ। ਤੇ ਲਓ ਜੀ, ਇਹ ਤੁਹਾਨੂੰ ਗਲੇ ਦੇ ਉੱਤੇ ਬਹੁਤ ਹੀ ਖੂਬਸੂਰਤ ਕੰਮ ਮਿਲ ਰਿਹਾ ਤੇ ਨਾਲ ਫਿਰ ਇਹ ਪੱਤਿਆਂ ਦੇ ਉੱਤੇ ਬਰੀਕ ਆਰੀ ਵਰਕ ਦਾ ਹਾਈਲਾਈਟ, ਠੀਕ ਹੈ।
ਹਾਈਲਾਈਟ
ਫਰੰਟ ਦੇ ਸ਼ਰਟ ਗੋਲਡਨ ਐਂਡ ਗਾਜਰੀ ਪਿੰਕ ਜਿਹਾ ਕਲਰ ਹੈ, ਉਹਦਾ ਕੰਬੀਨੇਸ਼ਨ ਹੈ।
ਪਿੰਕ
ਬਹੁਤ ਸਰਦਾਰੀ ਪ੍ਰਿੰਟ ਹੈ, ਜਿੰਨਾ ਸਰਦਾਰੀ ਇਹ ਤੇ ਕੰਮ ਹੋਇਆ ਹੋਇਆ ਓਨਾ ਹੀ ਸਰਦਾਰੀ ਇਹਦੇ ਪ੍ਰਿੰਟ ਨੇ, ਠੀਕ ਹੈ, ਡੀਸੈਂਟ। ਤੇ ਫਿਰ ਤੁਹਾਨੂੰ ਘੇਰੇ ਤੇ ਮਿਲ ਰਿਹਾ ਇਹ ਵਾਲਾ ਵਰਕ, ਠੀਕ ਹੈ, ਗੋਲਡਨ, ਤੇ ਨਾਲ ਤੁਹਾਨੂੰ ਇਹਦੇ ਸਲਵਾਰ ਮਿਲਣੀ ਹੈ ਇਹ ਵਾਲੀ।
ਗੋਲਡਨ
ਦੇਖੋ, ਹੋਰ ਵੀ ਜ਼ਿਆਦਾ ਡੀਸੈਂਟ ਲੱਗਣਾ ਇਹਨੇ। ਲਓ ਜੀ, ਤੇ ਇਹ ਤੁਹਾਨੂੰ ਢਾਈ ਮੀਟਰ ਦੀ ਢਾਈ ਮੀਟਰ ਦੀ ਸ਼ਰਟ ਮਿਲੂਗੀ, ਠੀਕ ਹੈ ਜੀ। ਫੈਬਰਿਕ ਬਹੁਤ ਜ਼ਿਆਦਾ ਪਿਆਰਾ ਹੁੰਦਾ ਹੈ ਇਹ ਟਿਸ਼ੂ ਔਰਗੈਂਜ਼ਾ, ਬਹੁਤ ਫਾਈਨ ਫੈਬਰਿਕ ਹੁੰਦਾ ਹੈ। ਤੇ ਇਹ ਤੁਹਾਨੂੰ ਮਿਲੂਗੀ Silk ਦੀ ਸਲਵਾਰ ਤਿੰਨ ਮੀਟਰ ਦੀ, ਠੀਕ ਹੈ। ਤੇ Silk ਵੀ ਦੇਖੋ ਤੁਸੀਂ ਕਿੰਨੀ ਪਿਆਰੀ ਹੈ। Silk ਦੇ ਵਿੱਚ ਨਾ ਐ ਜਿਵੇਂ Crepe ਮਿਕਸ ਕੀਤੀ ਹੋਵੇ, ਇਸ ਤਰ੍ਹਾਂ ਨਾਲ ਬਣਿਆ ਹੋਇਆ ਫੈਬਰਿਕ ਇਹ। ਤੇ ਲਓ ਜੀ, ਇਹ ਆ ਗਿਆ ਜੀ ਦੁਪੱਟਾ, ਟਿਸ਼ੂ ਔਰਗੈਂਜ਼ਾ ਦਾ ਹੀ ਦੁਪੱਟਾ ਹੈ। ਹੁਣ ਤੁਸੀਂ ਉੱਥੋਂ ਅੰਦਾਜ਼ਾ ਲਾ ਲਓ ਕਿ ਕਿੰਨਾ ਫਾਈਨ ਫੈਬਰਿਕ ਹੋਊਗਾ ਵੀ ਜਿਹਨੂੰ ਦੁਪੱਟੇ ਲਈ ਵੀ ਯੂਜ਼ ਕੀਤਾ ਹੈ, ਠੀਕ ਹੈ। ਆ ਲਓ, ਤੇ ਸਾਰਾ ਦੁਪੱਟਾ ਵੀ ਹਾਈਲਾਈਟ ਦੇਖੋ, ਆਰੀ ਵਰਕ ਦੇ ਨਾਲ ਸਾਰਾ ਦੁਪੱਟਾ ਹਾਈਲਾਈਟ ਕੀਤਾ ਹੋਇਆ, ਜਿੰਨੇ ਪੱਤੇ ਆ ਦੇਖੋ ਇਧਰੋਂ ਵੀ, ਠੀਕ ਹੈ। ਤੇ ਆ ਲਓ, ਖੁੱਲਾ ਵੱਡੇ ਵਾਰ ਦਾ ਦੁਪੱਟਾ, ਢਾਈ ਮੀਟਰ ਦਾ ਦੁਪੱਟਾ ਤੇ ਨਾਲ ਗੋਲਡਨ ਲੇਸ ਵੀ ਲੱਗੀ ਹੋਈ ਹੈ ਨਿੱਕੀ ਨਿੱਕੀ, ਤੇ ਬਹੁਤ ਹੀ ਸਰਦਾਰੀ ਤੇ ਏ ਕਲਾਸ ਦੀ ਆਈਟਮ ਰੈਡੀ ਹੋਈ ਵੀ ਹੈ ਤੁਹਾਡੀ। ਤੇ ਪ੍ਰਾਈਸ ਹੈ ਸੂਟ ਦਾ
ਚਾਰ ਹਜ਼ਾਰ ਪਚਾਨਵੇਂ।
ਚਾਰ ਹਜ਼ਾਰ ਪਚਾਨਵੇਂ, ਚਾਰ ਹਜ਼ਾਰ ਪਚਾਨਵੇਂ ਚ ਸੂਟ ਤੁਹਾਡੇ ਘਰ ਆ ਜਾਊਗਾ, ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਇਹਨਾਂ ਦੇ ਰੰਗ ਦਿਖਾਉਣੀ ਹੈ। ਲਓ ਜੀ, ਇੱਕ ਕਲਰ ਤੁਹਾਨੂੰ ਇਹ ਮਿਲੂਗਾ, ਠੀਕ ਹੈ ਜੀ। ਬਹੁਤ ਪਿਆਰਾ ਇਹਦੇ ਨਾਲ ਕੰਬੀਨੇਸ਼ਨ ਹੈਗਾ, ਪੀਚ ਜਿਹਾ ਟਾਈਪ ਹੈ ਨਾ।
ਹਾਂਜੀ, ਬਾਟਮ ਤੇ ਵੀ ਗੋਲਡਨ ਹੋਊਗੀ ਆ ਬੇਸ ਕਲਰ।
ਹਾਂ, ਆ ਲਓ ਜੀ, ਆਹ ਲੁੱਕ ਆ ਰਹੀ ਹੈ ਸ਼ਰਟ ਦੇ ਉੱਤੇ ਤੇ ਬਾਟਮ ਦੀ ਇਹਦੀ ਇਹ ਵਾਲੀ ਹੈ ਗੋਲਡਨ ਕਲਰ ਦੀ, ਠੀਕ ਹੈ, ਜਿਹੜਾ ਵਿੱਚ ਬੇਸ ਕਲਰ ਦੇ ਨਾਲ ਯੂਜ਼ ਹੋਇਆ ਹੋਇਆ ਕਲਰ, ਠੀਕ ਹੈ ਜੀ। ਲਓ, ਇੱਕ ਇਹ ਹੋ ਗਿਆ।
ਇੱਕ ਕਲਰ ਤੁਹਾਨੂੰ ਇਹ ਮਿਲੂਗਾ। ਕਲਰ ਬਹੁਤ ਸੋਹਣੇ ਸੋਹਣੇ ਹੈ, ਵੱਡੀ ਫਰਮ ਹੈ, ਐਨ ਏ ਕਲਾਸ ਚੀਜ਼ਾਂ ਬਣੀਆਂ ਹੋਈਆਂ ਨੇ, ਏ ਕਲਾਸ। ਲਓ, fabric A class, look A class ਤੇ ਵਰਕ ਉਦੋਂ ਏ ਕਲਾਸ। ਲਓ, ਪੂਰੀਆਂ ਸਰਦਾਰੀ ਆਈਟਮਾਂ, ਠੀਕ ਹੈ, ਪੜ੍ਹੇ ਲਿਖੇ ਸਮਾਰਟ ਸੂਟ ਨੇ ਇਹ ਸਾਰੇ। ਹਲੋ, ਕਲਰ ਕੰਬੀਨੇਸ਼ਨ ਵੀ ਉਨੀ ਪਿਆਰੇ ਹੈ ਤੇ ਇਹਦਾ ਬਾਟਮ ਕਲਰ ਇਹ ਹੋਊਗਾ, ਠੀਕ ਹੈ, ਮਾਊਸ ਜੀ ਟੋਨ ਦੇ ਉੱਤੇ ਇਹਦੇ ਵਿੱਚ ਯੂਜ਼ ਹੋਇਆ ਹੋਇਆ। ਇਹ ਇਹਦਾ ਦੁਪੱਟਾ ਆ ਗਿਆ। ਨੈਕਸਟ ਤੁਹਾਨੂੰ ਦਿਖਾਉਣੀ ਹੈ ਮੈਂ ਇਹ ਵਾਲਾ ਸੂਟ, ਬਹੁਤ ਪਿਆਰਾ ਸੂਟ ਹੈ। ਫਰਮ ਨੇ ਇਹਨੂੰ ਸੋਲੋ ਵੀ ਬਣਾਇਆ ਹੈ, ਠੀਕ ਹੈ, ਇਹ ਇਕੱਲਾ ਵੀ ਬਣਾਇਆ ਫਰਮ ਨੇ।
ਇਹ 'ਚ ਕਿੰਨੇ ਪੀਸ ਲੈ ਸਕਦੇ ਹੋ ਤੁਸੀਂ?
ਹਾਂ, ਜਿੰਨੇ ਮਰਜ਼ੀ ਤੁਸੀਂ ਇਹਦੇ ਵਿੱਚ ਪੀਸ ਲੈ ਸਕਦੇ ਹੋ ਕਿਉਂਕਿ ਸੋਲੋ ਰੈਡੀ ਕੀਤਾ ਹੈ। ਆ ਲਓ ਦੇਖੋ, ਬਣ ਕੇ ਪਹਿਨੇ ਹੋਏ ਇੰਨੇ ਕੁ ਪਿਆਰੇ ਲੱਗਦੇ ਆ ਨਾ ਵੀ ਐਨ ਲੁੱਕ ਆ ਰਹੀ ਹੁੰਦੀ ਹੈ ਵੀ ਹਾਂ ਐਲੀਟ ਕਲਾਸ ਚੀਜ਼ ਪਹਿਨੀ ਹੋਈ ਹੈ ਬੰਦੇ ਨੇ, ਠੀਕ ਹੈ। ਐਨ ਦਬਕੇ ਦਾ ਤੇ ਨਾਲ ਥ੍ਰੈਡ ਦਾ ਕੰਮ ਤੇ ਗੱਡਮਾ ਕੰਮ, ਓਵਰਲੋਡ ਨਹੀਂ ਕੀਤਾ ਸੂਟ ਨੂੰ ਤੇ ਉਹਨੂੰ ਭਰਵੀਂ ਲੁੱਕ ਦੇਣ ਵਾਸਤੇ ਨਾਲ ਸਾਰੇ ਨੂੰ ਕੀ ਕਰਤਾ ਹਾਈਲਾਈਟ, ਠੀਕ ਹੈ ਜੀ।
ਹਾਂਜੀ।
ਤੇ ਓਨਾ ਹੀ ਹਾਈਲਾਈਟ ਕੀਤਾ ਦੁਪੱਟੇ ਨੂੰ, ਠੀਕ ਹੈ ਜੀ। ਲੈਂਥ ਤੁਹਾਨੂੰ ਤਾਂ ਨਹੀਂ ਦੱਸ ਰਹੇ ਕਿਉਂਕਿ ਉਹ ਜਿਹੜੀ ਪੱਟੀ ਹੈ ਉਹ ਰਿਮੂਵੇਬਲ ਹੈ, ਜਿਵੇਂ ਮਰਜ਼ੀ ਅੱਗੇ ਪਿੱਛੇ ਕਰ ਲਿਓ, ਠੀਕ ਹੈ ਜੀ। ਆ ਗਿਆ ਇਹਦਾ ਦੁਪੱਟਾ। ਲਓ ਜੀ, ਹੁਣ ਤੁਹਾਨੂੰ ਇੱਕ ਹੋਰ ਆਈਟਮ ਦਿਖਾਉਣੀ ਹੈ।
ਆਹ ਕਰ ਲਓ ਪਹਿਲਾਂ ਰੋਲ
ਰੋਲੈਕਸ ਫੈਬਰਿਕ ਹੈ, ਫੈਬਰਿਕ ਬਹੁਤ ਹੀ ਪਿਆਰਾ ਹੈ, ਸੌਫਟ, ਬਿਲਕੁਲ ਹੀ ਸੌਫਟ। ਜਿਨ੍ਹਾਂ ਨੂੰ ਮਤਲਬ ਸਕਿਨ ਇਸ਼ੂਜ਼ ਵੀ ਹੁੰਦੇ ਨੇ ਨਾ ਵੀ ਇਸ ਤਾਂ ਮਾੜਾ ਜਿਹਾ ਵੀ ਹਾਰਡ ਫੈਬਰਿਕ ਨਹੀਂ ਪਹਿਨ ਸਕਦੇ, ਆਰਾਮ ਨਾਲ ਪਹਿਨਿਓ। ਲਓ, ਮੈਨੂੰ ਇਹ ਐਂ ਲੱਗਦਾ ਹੁੰਦਾ ਜਿਵੇਂ ਨਾ Crepe ਦੇ ਵਿੱਚ ਹਾਈਲਾਈਟ ਮਿਕਸ ਕੀਤਾ, ਹਾਈਲਾਈਟਰ ਜਿਹਾ ਮਿਕਸ ਕੀਤਾ ਹੋਇਆ ਹੋਵੇ ਉਵੇਂ। ਤੇ ਲਓ ਜੀ ਦੇਖੋ, ਇਹਦੇ ਉੱਤੇ ਇੱਕ ਡਿਫਰੈਂਟ ਹੀ ਨਾ ਤਾਰ ਜੀ ਦੇ ਨਾਲ ਹਾਈਲਾਈਟ ਕਰਦੇ ਹੁੰਦੇ ਆ, ਉਹ ਵਾਲੀ ਚੀਜ਼ ਨਾਲ ਹਾਈਲਾਈਟ ਕੀਤਾ ਹੋਇਆ, ਠੀਕ ਹੈ, ਪੈਨਲ ਬਣਾ ਕੇ। ਤੇ ਫਿਰ ਘੇਰਾ ਆ ਗਿਆ, ਘੇਰੇ ਦੇ ਉੱਤੇ ਦੇਖੋ ਤੁਸੀਂ ਪੂਰਾ ਹੈਵੀ ਵਰਕ, ਲੁੱਕ ਵੀ ਬਹੁਤ ਸੋਹਣੀ ਹੈ, ਚਾਹੇ ਤੁਸੀਂ ਏ ਲਾਈਨ ਬਣਾਓ ਤਾਂ ਚਾਹੇ ਤੁਸੀਂ ਸਿੰਪਲ ਬਣਾਓ, ਬਹੁਤ ਪਿਆਰਾ ਲੱਗਣ ਵਾਲਾ। ਤੇ ਤਿੰਨ ਮੀਟਰ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਇਸ ਇਹ ਵਾਲੇ ਸੂਟ ਦੀ। ਇਹ ਆ ਗਿਆ ਬਾਹਾਂ ਦਾ ਤੇ ਪਿੱਛੇ ਆ ਗਿਆ ਬੈਕ ਘੇਰਾ, ਠੀਕ ਹੈ ਜੀ।
ਬਾਹਾਂ ਦਾ
ਤੇ ਨਾਲ ਤੁਹਾਨੂੰ ਮਿਲੂਗੀ ਇਹਦੇ Crepe ਦੀ ਬਾਟਮ। ਹੁਣ ਇਹਦੀ ਕਿਉਂਕਿ ਬਿਲਕੁਲ ਹੀ ਫਲੋਈ ਫਲੋਈ ਸ਼ਰਟ ਹੈ, ਇਸ ਲਈ ਇਹਦੀ ਬਾਟਮ ਵੀ Crepe ਦੀ ਹੈ, ਠੀਕ ਹੈ। ਤਿੰਨ ਤਿੰਨ ਮੀਟਰ ਫੈਬਰਿਕ ਮਿਲਣਾ ਤੁਹਾਨੂੰ। ਮੈਂ ਕਹਿੰਦੀ ਬਿਲਕੁਲ ਹੀ ਕਮਾਲ ਸੂਟ ਬਣਨਾ ਤੁਹਾਡਾ, ਸੋਚਣ ਦਾ ਕੋਈ ਪੁਆਇੰਟ ਹੀ ਹੈ ਨਹੀਂਗਾ, ਇੰਨੀ ਪਿਆਰੀ ਆਈਟਮ ਤਿਆਰ ਹੋਣੀ ਹੈ ਤੁਹਾਡੀ। ਜਿਵੇਂ ਮਰਜ਼ੀ ਤੁਸੀਂ ਫਰੋਕ ਸੂਟ ਬਣਾ ਲਿਓ ਭਾਵੇਂ, ਇੰਨਾ ਪਿਆਰਾ ਲੱਗਣਾ ਇਹ। ਤੇ ਹੁਣ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ, ਇਸੇ ਫੈਬਰਿਕ 'ਚ ਰੋਲੈਕਸ ਦਾ ਹੀ ਦੁਪੱਟਾ ਇਹਦੇ ਨਾਲ। ਲਓ, ਤੇ ਉਹ ਵੀ ਓਨਾ ਹੀ ਖੂਬਸੂਰਤ। ਆ ਲਓ ਲੁੱਕ ਦੇਖੋ, ਠੀਕ ਹੈ। ਆ ਲਓ ਜੀ, ਬਲੈਕ ਦੇ ਉੱਤੇ ਬਹੁਤ ਹੀ ਪਿਆਰਾ ਲੱਗ ਰਿਹਾ ਤੇ ਸਾਰਾ ਦੁਪੱਟਾ ਹਾਈਲਾਈਟਡ ਹੈ ਸਾਰਾ, ਦੇਖੋ ਤੁਸੀਂ, ਠੀਕ ਹੈ। ਤੇ ਨਾਲ ਕਿਨਾਰੀ ਲਾ ਕੇ ਫਾਈਨਲ ਕੀਤਾ ਹੋਇਆ ਹੈ, ਗੋਲਡਨ ਕਿਨਾਰੀ ਲਾ ਕੇ ਫਾਈਨਲ ਕੀਤਾ। ਖੁੱਲੇ ਵਰ ਦਾ ਵੱਡਾ ਦੁਪੱਟਾ ਢਾਈ ਮੀਟਰ ਦਾ। ਤੇ ਪ੍ਰਾਈਸ ਹੈ ਸੂਟ ਦਾ ਸਿਰਫ ਸੈਂਤੀ ਸੌ ਵੀਹ ਰੁਪਏ, ਸਿਰਫ ਸੈਂਤੀ ਸੌ ਵੀਹ ਚ ਸੂਟ ਤੁਹਾਡੇ ਘਰ ਤੱਕ ਆ ਜਾਣਾ ਹੈ।
ਸੈਂਤੀ ਸੌ ਵੀਹ।
ਇੱਕ ਕਲਰ ਤੁਹਾਨੂੰ, ਦੋ ਕਲਰ, ਤਿੰਨ, ਓਕੇ।
ਤਿੰਨ
ਆ ਲਓ ਜੀ, ਇੱਕ ਕਲਰ ਤੁਹਾਨੂੰ ਇਹ ਮਿਲੂਗਾ ਮਸਟਰਡ ਗੋਲਡਨ, ਬਹੁਤ ਸੋਹਣਾ ਸੂਟ ਲੱਗ ਰਿਹਾ।
ਮਸਟਰਡ।
ਮੈਂ ਕਹਿੰਦੀ ਹਾਂ ਜਮੀ ਮਹਾਰਾਣੀਆਂ ਟਾਈਪ ਲੁੱਕ ਆਉਂਦੀ ਹੈ ਇਹੋ ਜਿਹੀਆਂ ਚੀਜ਼ਾਂ ਨੂੰ ਪਹਿਨ ਕੇ। ਇਹ ਲਓ, ਸਰਦਾਰੀ। ਲਓ ਜੀ, ਠੀਕ ਹੈ, ਕੋਈ ਏਜ ਗਰੁੱਪ ਹੈ, ਆਰਾਮ ਨਾਲ ਤੁਸੀਂ ਇਹ ਹਾਈਲਾਈਟਡ ਸੂਟ ਪਹਿਨ ਸਕਦੇ ਹੋ। ਤੇ ਵਿੱਚ ਡਾਟਸ ਵੀ ਨੇ ਇਹਦੇ 'ਚ, ਜਿਹੜੇ ਨੂੰ ਹੋਰ ਭਰਵੀਂ ਲੁੱਕ 'ਚ ਲੈ ਜਾਂਦੇ ਆ। ਤੇ ਇਹ ਆ ਗਿਆ ਇਹਦਾ ਸੇਮ ਦੁਪੱਟਾ।
ਸੇਮ ਦੁਪੱਟਾ।
ਠੀਕ ਹੈ ਜੀ। ਲਓ, ਸੈਂਤੀ ਸੌ ਵੀਹ 'ਚ ਇੱਕ ਕਲਰ ਤੁਹਾਨੂੰ ਇਹ ਮਿਲੂਗਾ। ਲਓ, ਇਹ ਵੀ ਬੜਾ ਸੋਹਣਾ ਇੰਗਲਿਸ਼ ਜਿਹਾ ਕਲਰ ਹੈ ਇਹ। ਹਲੋ, ਬਹੁਤ ਹੀ ਪਿਆਰਾ, ਇਹਦੀ ਪ੍ਰਿੰਟਿੰਗ ਹੀ ਬਹੁਤ ਸੋਹਣੀ ਹੈ, ਜਿਹੜੀ ਲੈਂਥ ਵਾਈਜ਼ ਇਹਦੇ ਤੇ ਜਿਹੜਾ ਵਰਕ ਹੋਇਆ ਨਾ, ਉਹ ਬਹੁਤ ਸੋਹਣੀ ਲੁੱਕ ਦੇ ਲੈ ਬਣਾ ਦਿੰਦਾ ਸੂਟ ਦੀ। ਠੀਕ ਹੈ, ਆ ਲਓ, ਇਹ ਆ ਗਿਆ ਇਹਦਾ ਦੁਪੱਟਾ। ਲਓ ਜੀ, ਹੁਣ ਤੁਹਾਨੂੰ ਦਿੰਨੇ ਆ Crepe.
Crepe,
Crepe ਬਹੁਤ ਦੇਰ ਬਾਅਦ ਆਈ ਹੈ, ਬਹੁਤ ਦੇਰ ਤੋਂ ਅਸੀਂ ਲਗਾਤਾਰ ਉਹਨਾਂ ਦੇ ਕੰਟੈਕਟ ਸੀਗੇ ਵੀ Crepe ਦਿਓ ਸਾਨੂੰ ਤੁਸੀਂ।
ਖਾਸ ਕਰ ਇਹ ਡਿਜ਼ਾਈਨ ਪਹਿਲਾਂ ਵੀ
ਤੇ ਇਹ ਡਿਜ਼ਾਈਨ ਹੈ, ਹਾਂ ਪਹਿਲਾਂ ਦਿੱਤਾ ਹੈ, ਸੁਪਰ ਹਿੱਟ ਸੁਪਰ ਹਿੱਟ ਗਿਆ ਸੀ, ਅਸੀਂ ਬਹੁਤ ਸੂਟ ਵੇਚੇ, ਜਿੰਨਾ ਸਾਡੇ ਤੋਂ ਸਟਾਕ ਆਇਆ ਉਨਾ। ਤੇ ਹੁਣ ਇਹ ਦੁਬਾਰਾ ਉਹਨਾਂ ਨੇ ਹੁਣ ਕੱਢਿਆ ਇੰਨੀ ਦੇਰ ਬਾਅਦ, ਮੈਨੂੰ ਲੱਗਦਾ ਹੋ ਗਏ ਹੋਣੇ ਦੋ ਮਹੀਨੇ ਇਸ ਗੱਲ ਨੂੰ ਜਦੋਂ ਪਹਿਲਾਂ ਦਿੱਤਾ ਸੀ।
ਹੂੰ
ਹਾਂ, ਤੇ Crepe ਦੇਖੋ ਤੁਸੀਂ, ਐਨ ਲਸ਼ ਲਸ਼ ਕਰਦੀ ਸ਼ੀਸ਼ੇ ਵਾਂਗੂ ਦੇਖੋ, ਤੇ ਉਨਾ ਹੀ ਸਮਾਰਟ ਇਹਦੇ ਉੱਤੇ ਪ੍ਰਿੰਟ ਐਂਡ ਵਰਕ, ਜਿੰਨਾ ਪਿਆਰਾ ਜਿਹਾ ਇਹਦਾ ਕਲਰ ਹੈ। ਹਲੋ, ਵਰਕ ਦੇਖੋ, Handwork ਨਾਲ ਲੋਡਡ ਹੈ ਸੂਟ। ਠੀਕ ਹੈ, ਸਾਰੇ ਤੇ ਦੇਖੋ। ਤੇ ਫਿਰ ਇੱਥੇ ਵੀ ਸਰਵੋਸਕੀ ਦਾ ਦਾਣਾ ਵੀ ਹੈ, ਜਿਹੜਾ ਇਹਨੂੰ ਪੂਰੀ ਤਰ੍ਹਾਂ Party wear ਸੂਟ ਬਣਾਉਂਦਾ ਹੈ। ਵੈਰੀ ਸਮਾਰਟ ਸੂਟ ਤੇ ਬਹੁਤ ਪਿਆਰਾ ਫੈਬਰਿਕ ਫਲੋਈ ਹੈ। ਤੇ ਨਾਲ ਤੁਹਾਨੂੰ ਇਹ ਮਿਲੂਗੀ ਤਿੰਨ ਮੀਟਰ ਦੀ ਬਾਟਮ।
ਬਾਟਮ
ਫੈਬਰਿਕ ਉਹੀ ਹੈ, ਬਸ ਸਿਰਫ ਇਹਨਾਂ ਦਾ ਨਾ ਜਦੋਂ ਮਤਲਬ ਇਹ ਪ੍ਰਿੰਟਿੰਗ ਵਗੈਰਾ ਕਰਦੇ ਉਦੋਂ ਇਹ ਅਲੱਗ ਕਰਦੇ ਆ ਪੀਸ।
ਪ੍ਰਿੰਟਿੰਗ ਵਗੈਰਾ ਕਰਦੇ ਆ,
ਇਹ ਤੁਹਾਨੂੰ ਮਿਲ ਰਿਹਾ ਜੀ ਬਾਜੂ, ਠੀਕ ਹੈ, ਇਹ ਮਿਲ ਰਿਹਾ ਤੁਹਾਨੂੰ ਬੈਕ ਘੇਰਾ।
ਬਾਹਾਂ ਅਲੱਗ ਤੋਂ।
ਮਤਲਬ ਤੁਹਾਨੂੰ ਛੇ ਮੀਟਰ ਸੂਟ ਮਿਲਣਾ ਹੈ, ਸਭ ਦਾ ਬਣੂਗਾ, ਜਿੱਡਾ ਮਰਜ਼ੀ ਕੱਦ ਕਾਠ ਹੈ, ਜਿੱਡਾ ਮਰਜ਼ੀ ਘੇਰਾ ਹੈ, ਤੇ ਫੈਬਰਿਕ ਹੱਥਾਂ 'ਚੋਂ ਨਿਕਲ ਨਿਕਲ ਜਾਂਦਾ, ਇੰਨਾ ਪਿਆਰਾ। ਠੀਕ ਹੈ, ਹਾਂ ਲਓ, ਇਹ ਆ ਗਿਆ ਜੀ ਤੁਹਾਡਾ ਸੂਟ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਇਹਦਾ ਦੁਪੱਟਾ। ਲਓ ਜੀ, ਜਿਹੜਾ ਕੁੜੀ ਨੇ ਸੂਟ ਪਾਇਆ ਹੋਇਆ,
ਉਹ ਰੰਗ
ਇਹ ਵਾਲਾ ਕਲਰ, ਇਹਦੇ ਵਿੱਚ ਇਹ ਕਲਰ ਨਹੀਂ ਹੈ, ਉਹ ਕੈਟਾਲੌਗ ਵੀ ਆਈ ਹੈ, ਮਤਲਬ ਕੈਟਾਲੌਗ ਨਹੀਂ, ਕਲਰ ਕੰਬੀਨੇਸ਼ਨ ਉਹ ਵੀ ਆਏ ਹੈ।
ਹੂੰ
ਠੀਕ ਹੈ, ਉਹ ਬਸ ਇੱਕ ਦੋ ਦਿਨਾਂ 'ਚ ਉਹ ਵੀ ਵੀਡੀਓ ਆ ਜੂਗੀ। ਆ ਲਓ ਜੀ, ਆਹ ਤੁਹਾਨੂੰ ਚਨੌਨ ਦਾ ਮਿਲੂਗਾ ਦੁਪੱਟਾ, ਬਹੁਤ ਪਿਆਰਾ, ਬਹੁਤ ਹੀ ਖੂਬਸੂਰਤ। ਠੀਕ ਹੈ, ਤੇ ਲੇਸ ਲਾ ਕੇ ਫਾਈਨਲ ਕੀਤਾ ਹੋਇਆ ਹੈ। ਬਹੁਤ ਸਰਦਾਰੀ ਸੂਟ ਹੈ, ਕਲਰ ਵਾਈਜ਼ ਵੀ ਤੇ ਫੈਬਰਿਕ ਤਾਂ ਹੈ ਹੀ ਹੈ। ਤੇ ਇੱਕ ਕਲਰ ਤੁਹਾਨੂੰ ਇਹ ਮਿਲੂਗਾ,
Tista ਫੈਮਿਲੀ ਇਲਾਇਚੀ ਜਿਹਾ ਹੈ,
ਹਾਂ ਇਹ ਜਿਵੇਂ
ਸੇਮ ਹੀ ਆਇਆ ਵੈਸੇ।
ਹਾਂ ਸੇਮ ਆਇਆ ਤੁਹਾਡੇ ਕੋਲ, ਪੁਲਸੀਆ ਟਾਈਪ ਜਾਂ ਥੋੜਾ ਥੋੜਾ ਕੁਛ ਰੰਗ ਡਿਫਾਈਨ ਕਰਨੇ ਔਖੇ ਹੁੰਦੇ, ਬਸ ਤੁਹਾਡੇ ਕੋਲ ਸਹੀ ਆ ਗਿਆ। ਠੀਕ ਹੈ, ਤੇ ਲਾਈਟ weight fabric ਹੈ, ਬਹੁਤ ਹੀ ਲਾਈਟ weight, ਬਹੁਤ ਪਿਆਰਾ ਫੈਬਰਿਕ ਹੈ।
ਹੂੰ
ਠੀਕ ਹੈ, ਤੇ ਨਾਲ ਆ ਗਿਆ ਇਹ ਵਾਲਾ ਦੁਪੱਟਾ। ਠੀਕ ਹੈ ਜੀ। ਲਓ, ਅਗਲਾ ਕਲਰ ਤੁਹਾਨੂੰ ਦਵਾਂਗੇ ਇਹ ਵਾਲਾ, ਤੁਸੀਂ ਬਿਲਕੁਲ ਹੀ ਅੱਖਾਂ ਬੰਦ ਕਰਕੇ ਯਕੀਨ ਕਰ ਲਿਓ ਕੱਪੜੇ ਦੇ ਉੱਤੇ। ਲਓ ਆਹ ਠੀਕ ਹੈ, ਦੇਖੋ ਬਹੁਤ ਪਿਆਰਾ ਜਿਹਾ ਕਲਰ, ਬਿਲਕੁਲ ਹੀ ਨਵਾਂ ਜਿਹਾ, ਤੇ ਉਹਦੇ ਉੱਤੇ ਓਨਾ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਦਾ ਪ੍ਰਿੰਟ। ਲਓ ਜੀ, ਅਗਲਾ ਇੱਕ ਹੋਰ ਆ ਗਿਆ। ਓ my God, oh my God, English ਜਿਹਾ ਕਲਰ ਹੈ। ਮੇਰੇ ਤਾਂ ਤਹਿ ਖੋਲਣ ਦਾ ਵੀ ਜੀ ਨਹੀਂ ਕਰਦਾ, ਇੰਨੀ ਇੰਨਾ ਸੋਹਣਾ ਲੱਗ ਰਿਹਾ। ਆਇਆ ਜੀ ਕਰਦਾ ਤਹਿ ਹੀ ਨਾ ਖੋਲਾਂ ਇੰਨੇ ਪਿਆਰੇ ਜਿਹੇ ਦੀ। ਲਓ, ਖੋਲ੍ਹਣੀ ਤਾਂ ਪੈਣੀ ਹੈ, ਤੁਹਾਨੂੰ ਦਿਖਾਉਣਾ ਵੀ ਹੈ। ਆ ਲਓ, ਸਿੱਪੀ ਵਰਕ ਨਾਲ ਲੋਡ ਕੀਤਾ ਹੋਇਆ ਹੈ, ਕੁੜਮਾਚਾਰੀ ਲੈਵਲ ਹੈ ਸੂਟ ਦਾ, ਤੇ ਸਰਦਾਰੀ ਵੀ ਓਨੀ ਹੀ ਹੈ। ਤੁਸੀਂ ਕਿਸੇ ਨੂੰ ਭੇਜੋਗੇ ਨਾ, ਤੇ ਪ੍ਰਾਈਸ ਤੁਹਾਨੂੰ ਦੱਸਤਾ ਮੈਂ ਅਠਾਈ ਸੌ ਪੰਤਾਲੀ। ਮੇਰਾ ਧਿਆਨ ਹੀ ਇੰਨਾ ਸੀਗਾ ਸੂਟ ਦੇ ਵਿੱਚ।
ਦੱਸਿਆ ਨਹੀਂ।
ਅਠਾਈ ਸੌ ਪੰਤਾਲੀ 'ਚ ਇਹ ਸੂਟ ਮਿਲਣਾ ਤੁਹਾਨੂੰ, ਠੀਕ ਹੈ ਜੀ। ਬਹੁਤ ਪਿਆਰੀ ਆਈਟਮ ਤੁਹਾਡੇ ਕੋਲੇ ਆਉਣ ਵਾਲੀ ਹੈ ਤੇ ਕੁੜਮਾਚਾਰੀ ਲੈਵਲ ਹੈ। ਮੈਂ ਕਿਹਾ, ਮੈਂ ਤੁਹਾਨੂੰ ਇਹ ਕਹਿਣ ਲੱਗੀ ਸੀ, ਅਗਰ ਕੁੜਮਾਚਾਰੀ ਕਿਸੇ ਨੂੰ ਭੇਜੋਗੇ ਨਾ ਤੇ ਬੰਦੇ ਦਾ ਰੂਹ ਖੁਸ਼ ਹੋ ਜਾਊਗੀ ਸੂਟ ਦੇਖ ਕੇ, ਇੰਨੀ ਚੀਜ਼ ਸੋਹਣੀ ਹੈ। ਲਓ ਜੀ, ਹੁਣ ਤੁਹਾਨੂੰ ਦਿੰਨੇ ਆ Ramtex ਦਾ Pashmina, ਪੂਰਾ ਗੱਡਮਾ, ਪੂਰਾ ਸੋਲਿਡ Pashmina ਹੁੰਦਾ ਨਾ ਜਿਹ 'ਚ ਠੰਡ ਜੀ ਨਾ ਲੱਗੇ, ਉਹ ਵਾਲਾ ਸੋਲਿਡ Pashmina ਹੈ, ਠੀਕ ਹੈ। ਤੇ ਲਓ ਜੀ, ਲਾਈਨਸ ਦਾ ਵਿੱਚ ਤੁਹਾਨੂੰ ਪ੍ਰਿੰਟ ਮਿਲ ਰਿਹਾ, ਠੀਕ ਹੈ, ਲਗਜ਼ਰੀ ਸਟ੍ਰਾਈਪਸ ਬਾਏ Ramtex, ਠੀਕ ਹੈ ਜੀ। ਤੇ ਲਓ ਜੀ, ਆਹ ਲਓ ਜੀ, ਤੁਸੀਂ ਦੇਖੋ ਇਹਦੇ ਤੇ ਪਿੰਟੈਕਸ ਪਏ ਹੈ ਤੇ ਨਾਲ ਆਹ ਲੁੱਕ ਆ ਰਹੀ ਹੈ। ਲੈਂਥ ਵਾਈਜ਼ ਗਲੇ ਤੋਂ ਲੈ ਕੇ ਨੀਚੇ ਤੱਕ ਸਾਰਾ ਤੁਹਾਡਾ ਵਰਕ ਹੈ, ਜਿੰਨਾ ਤੁਹਾਨੂੰ ਦਿਖ ਰਿਹਾ ਕੋਈ ਪ੍ਰਿੰਟ ਨਹੀਂ ਇਹਦੇ 'ਚ, ਠੀਕ ਹੈ। ਇਸ ਕਸ਼ਮੀਰੀ ਟਾਂਕੇ ਟਾਈਪ ਵਰਕ ਹੈ, ਲੱਗਦਾ ਉਵੇਂ ਹੈ ਜਿਵੇਂ ਕਸ਼ਮੀਰੀ ਟਾਂਕਾ ਹੋਵੇ, ਬਹੁਤ ਸੋਹਣਾ। ਤੇ ਤੁਹਾਨੂੰ ਦੇਖਾਂ ਬਾਹਾਂ ਬੂਹਾਂ ਤਾਂ ਨਹੀਂ, ਪੰਜ ਮੀਟਰ ਰਨਿੰਗ 'ਚ ਮਿਲੂਗਾ, ਠੀਕ ਹੈ ਜੀ। ਤੇ ਸੋਲਿਡ Pashmina ਆਊਗਾ ਤੁਹਾਡੇ ਕੋਲੇ, ਤੇ ਨਾਲ ਤੁਹਾਨੂੰ ਮਿਲੂਗਾ ਇਹ ਵਾਲਾ,
ਚਿਨੌਨ ਦਾ।
ਓ ਮਾਈ ਗॉड, ਚਨੌਨ ਦਾ ਦੁਪੱਟਾ ਹੈ ਨਾਲ ਇਹਦੇ। ਆ ਲਓ, ਇਦਾਂ ਭਰਵੀਂ ਲੁੱਕ ਦਾ, ਠੀਕ ਹੈ। ਆ ਲਓ, ਤੇ ਪ੍ਰਾਈਸ ਹੈ ਸੂਟ ਦਾ, ਲੇਸ ਵੀ ਲੱਗੀ ਹੋਈ ਹੈ ਦੁਪੱਟੇ ਨੂੰ।
ਤੇਈ ਸੌ ਪੰਤਾਲੀ।
ਤੇਈ ਸੌ ਪੰਤਾਲੀ 'ਚ ਇਹ ਸੂਟ ਮਿਲਣਾ ਤੁਹਾਨੂੰ ਚਨੌਨ ਦੇ ਦੁਪੱਟੇ ਨਾਲ, ਤੇ ਬਿਲਕੁਲ ਅੱਖਾਂ ਬੰਦ ਕਰਕੇ ਸੂਟ ਫਾਈਨਲ ਕਰ ਲਿਓ, ਬਹੁਤ ਪਿਆਰੀ ਚੀਜ਼ ਆਉਣ ਵਾਲੀ ਹੈ ਤੁਹਾਡੇ ਕੋਲ। ਕੋਈ ਲਾਈਨਿੰਗ ਨਹੀਂ, ਕੋਈ ਤੁਹਾਡੇ ਬੁਰ ਨਹੀਂ ਆਉਣਾ, ਕੁਝ ਨਹੀਂ ਹੋਣਾ, ਜਿਵੇਂ ਮਰਜ਼ੀ ਹੰਡਾਈ ਜਾਏ ਸੂਟ ਨੂੰ, ਮਸ਼ੀਨ 'ਚ ਧੋ ਧੋ ਕੇ ਪਾ ਲਿਓ ਭਾਵੇਂ। ਆ ਲਓ ਜੀ, ਅਗਲਾ ਕਲਰ, ਠੀਕ ਹੈ। ਸੋਚਣ ਦਾ ਮਸਲਾ ਹੀ ਹੈ ਨਹੀਂ, ਵਰਕ ਵੀ, ਵਰਕ ਸਟਾਈਲ ਵੀ ਬਹੁਤ ਸੋਹਣਾ, ਲੈਂਥ ਵਾਈਜ਼ ਬਾਰਡਰ ਦੇ ਉੱਤੇ ਬਹੁਤ ਸੋਹਣਾ ਲੱਗ ਰਿਹਾ ਸੂਟ। ਨੈਕਸਟ ਆ ਗਿਆ ਜੀ ਇਹ ਵਾਲਾ ਮਹਿੰਦੀ ਕਲਰ, ਲਓ, ਠੀਕ ਹੈ। ਆ ਲਓ ਜੀ, ਇਹ ਆ ਗਿਆ ਦੁਪੱਟਾ, ਦੁਪੱਟੇ ਨੂੰ ਲੇਸ ਲੱਗੀ ਹੋਈ ਹੈ, ਫਾਈਨਲ ਹੈ, ਬਸ ਸਟਿਚ ਕਰਾਉਣਾ ਹੈ ਤੇ ਪਾਉਣਾ ਹੈ।
ਅੱਗੇ ਆ ਗਿਆ ਰਸਟੀ ਜਿਹਾ ਹੈ ਨਾ, ਹਾਂ, ਲਗਜ਼ਰੀ Pashmina ਬਾਏ Ramtex.
ਹਾਂਜੀ।
ਲਓ, ਤੇਈ ਸੌ ਪੰਤਾਲੀ ਦੇ ਵਿੱਚ ਪੂਰਾ ਵਰਕ ਨਾਲ ਲੋਡਡ, ਚਿਨੌਨ ਦੇ ਦੁਪੱਟੇ ਨਾਲ ਤੇਈ ਸੌ ਪੰਤਾਲੀ ਸੂਟ ਤੁਹਾਡੇ ਘਰ ਆ ਜਾਊਗਾ।
ਪੰਤਾਲੀ।
ਲਓ ਜੀ, ਇਹ ਸੀ।
ਆ ਕੁਛ ਸਿੰਗਲ ਸੀ।
ਹਾਂ, ਤੁਹਾਨੂੰ ਕੁਝ ਹੋਰ ਵੀ ਆਈਟਮਾਂ ਦਿਖਾਉਣੀ ਹੈ Ramtex ਦੀਆਂ। ਲਓ ਜੀ, ਸਾਡੇ ਕੋਲੇ ਕੋਈ ਕਿਸੇ 'ਚ ਇੱਕ ਪੀਸ ਹੈ ਤੇ ਕਿਸੇ 'ਚ ਦੋ ਹੈ, ਦਿਖਾਉਣੀ ਹੈ ਤੁਹਾਨੂੰ। ਇਹ ਹੈਗਾ ਜੀ, ਆ ਲਓ, ਬਲੂ ਕਲਰ, ਠੀਕ ਹੈ। ਤੇ ਲਓ ਦੇਖੋ, ਬਹੁਤ ਪਿਆਰਾ Pashmina ਹੈ, ਜਿਵੇਂ cotrai ਹੋਵੇ ਨਾ, ਉਸ ਟਾਈਪ ਦੀ ਲੁੱਕ ਹੈ ਇਹਦੀ। ਇਹ ਵੀ ਬਿਨਾਂ ਲਾਈਨਿੰਗ ਤੋਂ ਬਣਦਾ ਹੈ ਆਰਾਮ ਨਾਲ। ਤੇ ਇਹ ਗਲੇ ਦੇ ਉੱਤੇ ਆ ਗਿਆ ਜੀ, ਤੇ ਫਿਰ ਘੇਰੇ ਦੇ ਉੱਤੇ ਸਮਾਰਟ ਜਿਹਾ ਪ੍ਰਿੰਟ ਪ੍ਰਿੰਟ ਕਰ, ਸੌਰੀ, ਵਰਕ ਹੈ ਪੱਟੀ ਦੇ ਉੱਤੇ, ਇਸ ਤਰ੍ਹਾਂ ਘੇਰਾ ਬਣਿਆ ਹੋਇਆ। ਤੇ ਨਾਲ ਤੁਹਾਨੂੰ ਬਹੁਤ ਹੀ ਸੋਹਣਾ ਇਹਦਾ ਵਰਕ ਮਿਲ ਰਿਹਾ ਹੈ ਬਾਟਮ ਦੀ।
ਬਾਟਮ ਦਾ।
ਬਾਟਮ ਵਰਕ ਬਹੁਤ ਸੋਹਣਾ ਇਹਦਾ, ਜਿਹੜੀ ਚੀਜ਼ ਹੈ ਮੇਨ, ਬਹੁਤ ਸੋਹਣਾ ਵਰਕ ਹੋਇਆ ਹੋਇਆ ਬਾਟਮ ਦੇ ਉੱਤੇ, ਨਾਲ ਡਿਜ਼ਾਈਨਿੰਗ ਵੀ ਕੀਤੀ ਹੋਈ ਲੇਸਿੰਗ ਕਰਕੇ, ਠੀਕ ਹੈ। ਤੇ ਇਹ ਹੈਗਾ ਜੀ ਪੈਟਰੋਲ ਬਲੂ ਕਲਰ।
ਹਾਂਜੀ।
ਹਾਂ, ਤਿੰਨ ਮੀਟਰ ਦੀ ਬਾਟਮ, ਢਾਈ ਮੀਟਰ ਦਾ ਸ਼ਰਟ ਤੇ ਚਿਨੌਨ ਦਾ ਦੁਪੱਟਾ ਨਾਲ ਖਿੜਵੀਂ ਲੁੱਕ ਦਾ। ਆ ਲਓ, ਆਹ ਤੁਹਾਨੂੰ ਦੁਪੱਟਾ ਮਿਲੂਗਾ ਇਦਾਂ, ਠੀਕ ਹੈ। ਬਹੁਤ ਪਿਆਰਾ ਦੁਪੱਟਾ, ਲੇਸ ਲਾ ਕੇ ਫਾਈਨਲ ਕੀਤਾ ਹੋਇਆ। Ramtex ਦਾ ਸੂਟ ਹੈ ਤੇ ਪ੍ਰਾਈਸ ਹੈ ਪੱਚੀ ਸੌ ਪਚਾਨਵੇਂ। ਇੰਨਾ ਹੈਵੀ ਵਰਕ ਪੱਚੀ ਪਚਾਨਵੇਂ ਚ ਸਲਵਾਰ ਤੇ ਵੀ ਮਿਲ ਰਿਹਾ ਨਾਲ ਤੁਹਾਨੂੰ। ਸਿੰਗਲ ਪੀਸ, ਹਾਂ, ਪੀਸ ਸਿੰਗਲ ਹੀ ਹੈ ਜੀ ਉਹ, ਸਿੰਗਲ ਕਲਰ, ਸਿੰਗਲ ਪੀਸ।
ਹਾਂਜੀ।
ਅਗਲਾ ਆ ਗਿਆ ਇਹ ਵਾਲਾ ਸੋਲਿਡ Pashmina, ਪੂਰਾ ਗੱਡਮਾ, ਠੀਕ ਹੈ। ਤੇ ਇਹ ਤੁਹਾਨੂੰ ਮਿਲ ਰਿਹਾ ਵਰਕ, ਦੇਖੋ ਤੁਸੀਂ ਕਿੰਨਾ ਸੋਹਣਾ,
ਡਬਲ ਟੋਨ Pashmina ਟਾਈਪ।
ਹਾਂ, ਡਬਲ ਟੋਨ ਹੈ ਇਹ, ਇਹ ਡਬਲ ਟੋਨ Pashmina ਹੈ। ਤੇ ਆਹ ਤੁਹਾਨੂੰ ਐਲ ਸ਼ੇਪ ਦੇ ਵਿੱਚ ਘੇਰੇ ਦੇ ਉੱਤੇ ਵਰਕ ਮਿਲ ਰਿਹਾ। ਐਲ ਸ਼ੇਪ ਦੀ ਇਹ ਮੌਜ ਹੁੰਦੀ ਹੈ ਕਿ ਤੁਹਾਨੂੰ ਘੇਰੇ ਦਾ ਕੋਈ ਚੱਕਰ ਨਹੀਂ ਹੁੰਦਾ, ਕਿਉਂਕਿ ਇਧਰੋਂ ਜਿੰਨਾ ਤੁਸੀਂ ਮਰਜ਼ੀ ਛੱਡ ਲਓ, ਠੀਕ ਹੈ। ਆ ਲਓ, ਤੇ ਪੂਰਾ ਸੋਲਿਡ ਫੈਬਰਿਕ ਆਊਗਾ ਤੁਹਾਡੇ ਕੋਲ, ਪੰਜ ਮੀਟਰ ਰਨਿੰਗ ਸਭ ਦਾ ਬਣ ਜਾਂਦਾ ਹੈ, ਠੀਕ ਹੈ।
ਪੰਜ ਮੀਟਰ ਰਨਿੰਗ।
ਤੇ ਇਹ ਆ ਗਿਆ ਜੀ ਤੁਹਾਡਾ ਨਾਲ
ਚਿਨੌਨ ਦਾ ਦੁਪੱਟਾ।
ਚਨੌਨ ਦਾ ਦੁਪੱਟਾ, ਪੂਰਾ ਲਸ਼ ਲਸ਼ ਕਰਦਾ। ਆ ਲਓ, ਕੋਈ ਲਾਈਨਿੰਗ ਨਹੀਂ, ਕੋਈ ਬੁਰ ਨਹੀਂ, ਕੁਛ ਨਹੀਂ, ਤੇ ਲੇਸ ਲੱਗੀ ਹੋਈ ਹੈ। ਤੇ ਸਿਰਫ ਬਾਈ ਸੌ ਵੀਹ ਰੁਪਏ ਚ ਸੂਟ ਤੁਹਾਡੇ ਘਰ ਤੱਕ ਆਉਣਾ ਹੈ, ਸਿਰਫ ਬਾਈ ਸੌ ਵੀਹ, ਡਬਲ ਟੂ ਟ੍ਰਿਪਲ ਟੂ ਜ਼ੀਰੋ, ਬਾਈ ਸੌ ਵੀਹ।
ਪ੍ਰਾਈਸ ਸਿਰਫ ਬਾਈ ਸੌ ਵੀਹ।
ਇੱਕ ਕਲਰ ਤੁਹਾਨੂੰ ਇਹਦੇ ਚ ਇਹ ਮਿਲੂਗਾ, ਠੀਕ ਹੈ, ਸੇਮ ਦਾ, ਹਾਂ, ਸੇਮ ਦਾ, ਹਾਂ।
ਹਾਂਜੀ, ਸੇਮ ਦਾ ਹੀ ਹੈ ਜੀ।
ਡਬਲ ਟੋਨ Pashmina, ਗਲੇ ਦੇ ਉੱਤੇ ਵਰਕ ਦੇਖੋ ਤੁਸੀਂ, ਪੂਰਾ ਵਰਕ ਨਾਲ ਭਰਿਆ ਪਿਆ ਸੂਟ, ਸੋਲਿਡ Pashmina ਬਹੁਤ, ਠੀਕ ਹੈ। ਆ ਲਓ, ਇਹ ਆ ਗਿਆ ਘੇਰਾ, ਲੁੱਕ ਬਹੁਤ ਸੋਹਣੀ ਆਉਣ ਵਾਲੀ ਬਣ ਕੇ ਸੂਟ ਦੀ। ਇਹ ਆ ਗਿਆ ਦੁਪੱਟਾ, ਲਓ ਜੀ, ਇਹ ਚ ਦੋ ਹੀ ਸੀ, ਇੱਕ ਇੱਕ ਸੂਟ ਹੈ, ਦੋ ਪੀਸ ਹੈ।
ਹਾਂਜੀ, ਦੋ। ਇਹ 'ਚ ਵੀ ਦੋ ਹੀ ਨੇ।
ਹੁਣ ਤੁਹਾਨੂੰ ਇਹਦੇ ਵਿੱਚ ਵੀ ਦੋ ਹੀ ਦਿਖਾਉਂਗੀ ਕਿਉਂਕਿ ਸਾਰੇ ਨਿਕਲੀ ਜਾਂਦੇ ਨੇ ਨਾਲ ਨਾਲ।
ਦੋ ਕਲਰ ਨੇ।
ਆ ਲਓ, ਪੂਰਾ ਸੋਲਿਡ ਇਹ ਵੀ Pashmina ਤੁਹਾਨੂੰ ਐਨ ਸੈਲਫ ਪ੍ਰਿੰਟਿੰਗ ਹੈ।
ਆਹ ਸੈਲਫ ਪ੍ਰਿੰਟਿੰਗ।
ਇਹਦੇ ਵਿੱਚ ਬੋਟਲ ਗ੍ਰੀਨ ਕਲਰ ਹੈ ਤੇ ਉਹਦੇ ਉੱਤੇ ਇਹ ਚਾਵਲ ਟਾਂਕੇ ਜਿਹਦਾ ਕੰਮ ਹੋਇਆ ਹੋਇਆ। ਉੱਪਰ ਤੋਂ ਲੈ ਕੇ ਨੀਚੇ ਤੱਕ ਸਾਰੇ ਫਰੰਟ ਦੇ ਉੱਤੇ ਤੁਹਾਨੂੰ ਵਰਕ ਮਿਲੂਗਾ। ਠੀਕ ਹੈ, ਸੋਹਣਾ ਬਹੁਤ ਲੱਗ ਰਿਹਾ ਸੂਟ। ਤੇ ਇਹ ਆ ਗਿਆ ਜੀ ਤੁਹਾਡਾ ਰਨਿੰਗ ਚ ਹੈ, ਹਾਂ ਰਨਿੰਗ ਚ, ਠੀਕ ਹੈ।
ਰਨਿੰਗ 'ਚ। ਹਾਂਜੀ।
ਤੇ ਨਾਲ ਤੁਹਾਨੂੰ ਇਹ ਮਿਲੂਗਾ ਦੁਪੱਟਾ। ਆ ਲਓ, ਚਨੌਨ ਦਾ ਦੁਪੱਟਾ, ਉਹੀ ਵਾਲਾ ਡਿਜ਼ਾਈਨ ਜਿਹੜਾ ਸ਼ਰਟ ਤੇ ਹੈ। ਠੀਕ ਹੈ, ਲਓ, ਤੇ ਲੇਸ ਲਾ ਕੇ ਫਾਈਨਲ ਕੀਤਾ ਹੋਇਆ ਹੈ। ਤੇ ਪ੍ਰਾਈਸ ਹੈ ਸੂਟ ਦਾ ਸਿਰਫ ਦੋ ਹਜ਼ਾਰ ਪਚਾਨਵੇਂ।
ਦੋ ਹਜ਼ਾਰ ਪਚਾਨਵੇਂ।
ਦੋ ਹਜ਼ਾਰ ਪਚਾਨਵੇਂ ਚ ਇੰਨਾ ਪਿਆਰਾ ਸੂਟ ਤੁਹਾਡੇ ਘਰ ਆਉਣਾ ਹੈ, ਇੰਨੇ ਸਾਰੇ ਵਰਕ ਨਾਲ, ਚਨੌਨ ਦੇ ਦੁਪੱਟੇ ਨਾਲ। ਠੀਕ ਹੈ,
ਸੇਮ ਦਾ ਕਲਰ।
ਲਓ ਜੀ, ਸੇਮ ਦਾ ਇੱਕ ਕਲਰ ਇਹ ਮਿਲੂਗਾ ਬਲੂ।
ਹਾਂਜੀ।
ਠੀਕ ਹੈ, ਥੋੜਾ ਜਿਹਾ ਹੋਰ ਖੋਲ ਦਿੰਨੀ ਹੈ, ਲਓ, ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਕਲਰ ਕੰਬੀਨੇਸ਼ਨ ਕੈਸੇ ਉੱਠ ਰਹੇ ਹੈ। ਆ ਲਓ, ਦੋ ਹਜ਼ਾਰ ਪਚਾਨਵੇਂ ਚ ਕਿਸੇ ਨੂੰ ਲੈਣ ਦੇਣ ਕਰੋ, ਆਪ ਸਵਾਓ, ਕੋਈ ਲੂਈ ਨਹੀਂ ਆਉਂਦੀ, ਕੋਈ ਲਾਂਭਾ ਨਹੀਂ, ਇਹ ਕਲਾਸ ਚੀਜ਼ ਤੁਹਾਡੇ ਕੋਲੇ ਆਉਣੀ ਹੈ। ਠੀਕ ਹੈ, ਲਓ ਜੀ, ਲਓ ਜੀ, ਤੁਹਾਡੇ ਬਹੁਤ ਪਸੰਦੀਦਾ ਤੇ ਹਾਈਲੀ ਡਿਮਾਂਡਡ ਸੂਟ ਫੇਰ ਤੋਂ ਹੁਣ ਹੋਰ ਡਿਜ਼ਾਈਨ ਤੇ ਆ ਗਏ ਰੈਡੀ ਹੋ ਕੇ। ਲਓ ਜੀ, cotrai ਹੈ, Velvet cotrai, ਠੀਕ ਹੈ, ਬਰੀਕ ਧਾਰੀ ਦੀ, ਠੀਕ, ਤੇ ਬਿਲਕੁਲ ਮਖਮਲੀ ਫੈਬਰਿਕ ਆਊਗਾ ਤੁਹਾਡੇ ਕੋਲੇ।
ਹੂੰ ਹੂੰ
ਤੇ ਆਹ ਤੁਹਾਨੂੰ ਮਿਲੂ ਇਹਦੇ ਵਿੱਚ ਵਰਕ, ਘੇਰੇ ਦਾ ਵਰਕ ਤੁਹਾਨੂੰ ਦਵਾਂਗੇ ਐਤਕੀ। ਠੀਕ ਹੈ ਜੀ, ਤੇ ਕਲਰ ਕੰਬੀਨੇਸ਼ਨ ਬਹੁਤ ਪਿਆਰੀ ਲੱਗੀ ਹੈ, ਸਕਾਈ ਬਲੂ ਜਿਹਾ ਕਲਰ ਹੈ।
ਹਾਂਜੀ।
ਤੇ ਇਹਦੇ ਵਿੱਚ ਆਪਣੇ ਕੋਲੇ ਚਾਰ ਪੀਸ ਰੈਡੀ ਹੋ ਕੇ ਆ ਗਏ, ਨਾਲ ਦੀ ਨਾਲ ਫਾਈਨਲ ਕਰੀ ਜਾਣੇ ਹੈ। ਲਓ ਜੀ, ਪ੍ਰਾਈਸ ਮਿਲਣਾ ਤੁਹਾਨੂੰ ਗਿਆਰਾਂ ਸੌ ਪੈਂਤੀ ਰੁਪਏ, ਗਿਆਰਾਂ ਸੌ ਪੈਂਤੀ ਚ ਸੂਟ ਤੁਹਾਡੇ ਘਰ ਆ ਜਾਊਗਾ।
ਗਿਆਰਾਂ ਸੌ ਪੈਂਤੀ।
ਨੈਕਸਟ ਕਲਰ ਆਊਗਾ ਜੀ ਇਹ ਵਾਲਾ ਪਿੰਕ ਕਲਰ, ਦਿਖਾਉਂਗੀ ਮੈਂ ਤੁਹਾਨੂੰ ਥੋੜਾ ਜਿਹਾ ਖੋਲ ਕੇ ਹੀ।
ਪਿੰਕ।
ਠੀਕ ਹੈ, ਆ ਲਓ, ਆਹ ਤੁਹਾਨੂੰ ਸਰਦਾਰੀ ਜੇ ਕਲਰ ਇਹਦੇ ਉੱਤੇ ਲਗਾ ਕੇ ਕੰਮ ਕਰਕੇ ਦਿੱਤਾ ਹੋਇਆ ਹੈ। ਤੇ ਘੇਰਾ ਇਹਨਾਂ ਦਾ ਹੈਗਾ ਸੀ, ਹਾਂ,
ਅਠਾਈ ਤੱਕ ਬਣ ਜੂਗਾ, ਮਿਨੀਮਮ ਛੱਬੀ ਤਾਂ ਹੈਗਾ ਹੀ ਆ।
ਇੱਥੋਂ ਵੀ ਲੈ ਸਕਦੇ ਹੋ ਤੁਸੀਂ, ਦਿਓ ਮਾੜਾ ਜਿਹਾ ਇੰਚੀ ਟੇਪ।
ਹਾਂਜੀ। ਛੱਬੀ ਪਤਾ ਨਹੀਂ ਮੱਥੇ ਹੋਈ ਸੀ।
ਲਓ ਜੀ, ਅਗਰ ਤੁਸੀਂ ਅੰਦਰ ਅੰਦਰ ਲੈਣਾ ਫੁੱਲਾਂ ਤੋਂ ਤਾਂ ਵੀਹ ਤੱਕ ਬਣ ਜਾਊਗਾ, ਜੇ ਬਾਹਰੋਂ ਲੈਣਾ ਤੇ ਫੇਰ ਤੁਹਾਡਾ ਛੱਬੀ ਬਣੂਗਾ।
ਤਾਂ ਛੱਬੀ।
ਠੀਕ ਹੈ ਜੀ, ਵੀਹ ਮਿਨੀਮਮ, ਮੈਕਸਿਮਮ ਛੱਬੀ। ਠੀਕ ਹੈ ਜੀ, ਹਾਂ ਲਓ, ਕਲਰ ਬਹੁਤ ਪਿਆਰਾ ਜਿਹਾ ਇਹ, ਤੇ ਸਰਦਾਰੀ ਜਿਹੇ ਕਲਰ ਲਗਾ ਕੇ ਐਨ ਏ ਕਲਾਸ ਕੰਮ ਹੋਇਆ ਹੋਇਆ ਸਫਾਈ ਨਾਲ। ਆ ਲਓ, ਪਿਛਲੇ ਪਾਸਿਓਂ ਵੀ ਉਨਾ ਹੀ ਸਾਫ਼ ਹੈ ਕੰਮ। ਲਓ ਜੀ, ਇਹ ਹੋ ਗਿਆ। ਲਓ ਜੀ, ਅਗਲਾ ਇੰਗਲਿਸ਼ ਜੀ ਟੋਨ ਦਾ ਕਲਰ ਹੈ।
ਹਾਂਜੀ।
ਆ ਲਓ, ਆਹ ਕਲਰ ਕੰਬੀਨੇਸ਼ਨ ਨੇ ਇੱਥੇ। ਠੀਕ ਹੈ, ਚੱਕਵਾਂ ਕੋਈ ਨਹੀਂ ਬਣਾਇਆ ਸੂਟ ਨੂੰ ਅਸੀਂ, ਬਹੁਤ ਬੈਲੈਂਸ ਕਰਕੇ ਸੂਟ ਰੈਡੀ ਹੋਏ ਵੀ ਹੈ। ਠੀਕ, ਲਓ ਜੀ, ਇੱਕ ਇਹ ਆ ਗਿਆ ਬੋਟਲ ਗ੍ਰੀਨ ਤੋਂ ਵੀ ਹਟਵਾਂ ਹੈ।
ਬੋਟਲ ਗ੍ਰੀਨ ਵੀ ਆ ਗਿਆ ਇਹ।
ਹਾਂ, ਬੋਟਲ ਗ੍ਰੀਨ ਤੋਂ ਵੀ ਹਟਵਾਂ ਕਲਰ ਹੈ ਇਹ। ਦੇਖੋ, ਨਾਲ ਦੀ ਨਾਲ ਆਉਂਦੇ ਆ, ਨਾਲ ਦੀ ਨਾਲ ਵੀਡੀਓ ਬਣ ਕੇ ਤੁਹਾਡੇ ਕੋਲੇ ਆ ਜਾਂਦੀ ਹੈ। ਠੀਕ ਹੈ, ਆ ਲਓ, ਇਹ ਆ ਗਿਆ ਜੀ ਤੁਹਾਡਾ ਬਹੁਤ ਹੀ ਪਿਆਰਾ ਜਿਹਾ ਅਗਲਾ ਕਲਰ। ਜਦੋਂ ਤੁਸੀਂ ਇਹਨੂੰ ਹਾਈਲਾਈਟ ਦਿੱਤਾ ਪੋਟਲੀ ਬਟਨਾਂ ਦਾ, ਇਹਨੇ ਬਹੁਤ ਸੋਹਣਾ ਬਣ ਜਾਣਾ ਸੂਟ ਨੇ। ਤੇ ਨਾਲ ਹੀ ਜਦੋਂ ਤੁਸੀਂ ਇਹਦੇ ਨਾਲ ਟਾਈ ਡਾਈ ਦਾ ਦੁਪੱਟਾ ਜਾਂ ਕੰਟਰਾਸਟ ਦੁਪੱਟਾ ਕੋਈ ਵੀ ਵੇਅਰ ਕਰਨਾ ਹੈ, ਬਹੁਤ ਖਿੜਨਾ ਹੈ। ਇਹ ਉਹਦੇ ਨਾਲੋਂ ਇੱਕ ਨੰਬਰ ਲਾਈਟ ਹੈ, ਦੋ ਨੰਬਰ ਹਨਾ, ਜਿਹੜਾ ਹੁਣੇ ਦਿਖਾਇਆ, ਤਾਂ ਹੀ ਮੈਂ ਇਕੱਠੇ ਦਿਖਾਏ ਆ।
ਹਾਂ।
ਉਹਦੇ ਨਾਲੋਂ ਹਲਕਾ ਜਿਹਾ ਲਾਈਟ ਹੈ ਬਸ, ਹੈ ਉਹ ਉਵੇਂ ਜਿਹੀ ਦਾ ਹੀ ਹੈ।
ਹੂੰ।
ਲਓ, ਇਹ ਇੰਨਾ ਕੁ ਫਰਕ ਹੈ। ਠੀਕ ਹੈ, ਹਾਂ, ਹੈ ਉਵੇਂ ਜਿਹੀ ਦਾ ਹੀ ਹੈ। ਦੇਖੋ ਜੀ, ਖਿੜਾ ਦੇਖੋ ਸੂਟ ਦੇ ਉੱਤੇ ਕਿੰਨਾ ਪਿਆਰਾ ਆਇਆ। ਠੀਕ, ਇਹ ਫਾਈਨਲ ਮੈਸੇਜ ਪਾਉਂਦੇ ਜਾਣਾ, ਕਿਉਂਕਿ ਵੀਡੀਓ ਚੜ੍ਹਦੇ ਸਾਰ ਇਹਨਾਂ ਦਾ ਫਾਈਨਲ ਹੋਣੇ ਸ਼ੁਰੂ ਹੋ ਜਾਂਦੇ ਆ ਇਹ।
ਮਾਊਸ ਜਿਹਾ ਕਲਰ ਲੱਗ।
ਹਾਂ, ਹਲਕਾ ਮਾਊਸ ਜਿਹਾ ਕਲਰ ਹੈ, ਮਾਊਸ ਗ੍ਰੇ ਜਿਹਾ ਸੋਹਣਾ ਜਿਹਾ ਕਲਰ ਹੈ ਪਰ। ਠੀਕ ਹੈ, ਲਓ, ਚਾਰ ਸੂਟ ਹੈ ਇਹਦੇ ਚ ਰੈਡੀ ਹੋ ਕੇ ਆਏ ਹੈ। ਠੀਕ ਹੈ ਜੀ, ਲਓ, ਫੈਬਰਿਕ ਦੀ ਤਾਂ ਚਿੰਤਾ ਕਰਨੀ ਨਹੀਂ, ਏ ਕਲਾਸ ਫੈਬਰਿਕ ਲੈ ਕੇ ਕੰਮ ਕਰਵਾਇਆ ਹੋਇਆ ਹੈ। ਠੀਕ ਹੈ, ਲਓ ਜੀ, ਉਹ ਸੀਗੇ ਯੂ ਸ਼ੇਪ ਘੇਰਾ, ਤੇ ਹੁਣ ਤੁਹਾਨੂੰ ਦਿਖਾਉਣੇ ਆ।
ਹੂੰ।
ਕਲਰ ਤਕਰੀਬਨ ਰਿਪੀਟ ਜੇ ਹੋਣਗੇ, ਕਲਰ ਚਾਰਟ ਕੋਈ ਕੋਈ ਵਿੱਚ ਚੇਂਜ ਐਡ ਆਨ ਹੋਇਆ ਹੋਊਗਾ।
ਉਹੀ ਹੈ, ਕਲਰ ਚਾਰਟ ਤਕਰੀਬਨ ਉਹੀ ਹੈ।
ਲਓ ਜੀ, ਦੇਖੋ, ਬਹੁਤ ਪਿਆਰਾ ਘੇਰਾ, ਬਹੁਤ ਹੀ ਖੂਬਸੂਰਤ ਲੱਗ ਰਿਹਾ ਸੂਟ। ਇਹਦੇ 'ਚ ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ ਛੋਟਾ ਕਰ ਲਿਓ, ਜਿੰਨਾ ਮਰਜ਼ੀ ਵੱਡਾ ਕਰ ਲਿਓ।
ਹੂੰ।
ਠੀਕ ਹੈ ਜੀ, ਛੱਬੀ ਦਾ ਮਿਨੀਮਮ ਹੈ ਹੀ ਹੈ, ਤੇ ਛੋਟਾ ਜਿੰਨਾ ਮਰਜ਼ੀ ਕਰ ਲਿਓ ਇਹਨੂੰ।
ਹੂੰ।
ਠੀਕ ਹੈ, ਹਾਂ, ਆ ਲਓ ਜੀ, ਅਗਲਾ ਕੋਕਾ ਕੋਲਾ ਕਾਫੀ।
ਮੈਕਸਿਮਮ ਛੱਬੀ। ਹਾਂਜੀ।
ਹਾਂ, ਲਓ ਜੀ, ਦੇਖੋ, ਆ ਲਓ, ਲੁੱਕ ਦੇਖੋ। ਆ ਤਾਂ ਤੁਸੀਂ ਝੜ ਜਾਣਾ ਇਹਨੇ ਤਾਂ, ਠੀਕ ਹੋ ਜਾਣਾ, ਹੁਣੀ ਹਜੇ ਆਈ ਹੈ ਬਣ ਕੇ। ਲਓ ਜੀ, ਦੇਖੋ, ਬਹੁਤ ਪਿਆਰਾ ਲੱਗ ਰਿਹਾ ਸੂਟ, ਖਿੜ ਰਿਹਾ। ਹਾਲੇ ਖਿੜਨਾ ਤਾਂ ਇਹਨੇ ਉਦੋਂ ਹੀ ਹੈ ਜਦੋਂ ਤੁਹਾਨੂੰ ਦੱਸਿਆ ਇਹਨਾਂ ਦੇ ਬਟਨ ਲੱਗਣੇ, ਪੋਟਲੀ ਬਟਨ ਤੇ ਲੇਸਾਂ ਲੱਗਣੀਆਂ, ਇਹਨੇ ਹੋਰ ਜ਼ਿਆਦਾ ਖਿੜਨਾ ਸੂਟ ਨੇ। ਠੀਕ ਹੈ ਜੀ, ਲਓ ਲਓ ਜੀ, ਅਗੇਨ ਮਾਊਸ ਗ੍ਰੇ ਜਿਹਾ ਹਨਾ।
ਮਾਊਸ। ਹੂੰ, ਹਾਂਜੀ।
ਆ ਲਓ, ਆਹ ਕਲਰ ਕੰਬੀਨੇਸ਼ਨ ਹੈ ਤੇ ਲਓ, ਠੀਕ ਹੈ। ਲਓ ਜੀ, ਗਿਆਰਾਂ ਸੌ ਪੈਂਤੀ ਚ ਬਿਲਕੁਲ ਫ੍ਰੀ ਵਰਗਾ ਸੂਟ ਹੈ ਇਹ ਤੁਹਾਡਾ। ਦੁਪੱਟਾ ਤੁਸੀਂ ਘਰੋਂ ਲਓ, ਸਾਨੂੰ ਕਹੋਗੇ ਅਸੀਂ ਭੇਜ ਦਾਂਗੇ। ਸਭ ਤਰ੍ਹਾਂ ਦੇ ਦੁਪੱਟੇ ਹੁੰਦੇ ਆ, ਜਿਹਦੀ ਰਿਕੁਆਇਰਮੈਂਟ ਹੋਊਗੀ ਸਾਨੂੰ ਪੁੱਛ ਸਕਦੇ ਹੋ। ਠੀਕ ਹੈ, ਇਹਦੇ ਵਿੱਚ ਇਦਾਂ ਤੁਹਾਨੂੰ ਚੈੱਕ ਚੈੱਕ ਜਿਹੇ ਦਿਖਣਗੇ। ਇਹ ਵੀ ਕਾਫੀ ਜਿਹਾ ਕਲਰ ਹੈ, ਹੈਨਾ?
ਹੂੰ ਹੂੰ ਸੇਮ ਆਇਆ।
ਹਾਂ, ਸੇਮ ਦੇਖ ਰਹੇ ਹੋ ਤੁਸੀਂ। ਠੀਕ ਹੈ ਜੀ, ਇਹ ਡਿਜ਼ਾਈਨ ਬਹੁਤ ਸੋਹਣਾ ਹੈ। ਇਹ ਡਿਜ਼ਾਈਨ ਪਹਿਲਾਂ ਤਾਂ ਨਹੀਂ ਆਇਆ ਦਿੱਤਾ ਜਦੋਂ ਪਹਿਲਾਂ ਵੀਡੀਓ ਦਿੱਤੀ ਸੀ?
ਆਇਆ ਸਭ ਤੋਂ ਪਹਿਲੀ ਵੀਡੀਓ।
ਅੱਛਾ, ਪਹਿਲੀ ਵੀਡੀਓ 'ਚ। ਹਾਂ, ਇਹ ਸਾਡੀ ਤੀਜੀ ਵੀਡੀਓ ਹੈ ਇਸ ਇਸ ਫੈਬਰਿਕ ਦੇ ਉੱਤੇ।
ਤੀਜੀ ਵੀਡੀਓ ਹੈ।
ਇੰਨੀ ਪਸੰਦ ਕੀਤੀ ਹੈ ਤੁਸੀਂ ਇਹ ਚੀਜ਼। ਲਓ, ਗਿਆਰਾਂ ਸੌ ਪੈਂਤੀ 'ਚ ਸੂਟ ਤੁਹਾਡੇ ਘਰ।
ਲਓ ਜੀ, ਅਗਲਾ ਗ੍ਰੇ ਆ ਲਓ, ਇਹਦੇ ਉੱਤੇ ਇਹ ਕਲਰ ਕੰਬੀਨੇਸ਼ਨ। ਕੋਈ ਏਜ ਗਰੁੱਪ ਹੈ ਤੁਹਾਡਾ, ਸਭ ਨੂੰ ਸੂਟ ਦੇਣਾ ਹੈ ਅਸੀਂ, ਠੀਕ ਹੈ ਜੀ। ਨੈਕਸਟ ਡਿਜ਼ਾਈਨ ਚੇਂਜ ਹੋ ਗਿਆ। ਲਓ ਜੀ, ਜਿਹੜਾ ਪਿੰਕ ਜਿਹਾ ਹੁੰਦਾ ਸਰਦਾਰੀ ਜਾਂ ਪਿੰਕਿਸ਼ ਕਲਰ, ਉਹ ਵਾਲਾ ਕਲਰ ਹੈ ਤੇ ਬਹੁਤ ਪਿਆਰਾ ਹੈ ਤੇ ਕੰਮ ਹੋਇਆ ਹੋਇਆ। ਤਿੰਨ ਸੂਟ ਬਣ ਕੇ ਆਏ ਸੇਮ ਕਲਰ ਦੇ ਵਿੱਚ, ਸੇਮ ਡਿਜ਼ਾਈਨ ਦੇ ਵਿੱਚ। ਲਓ ਜੀ, ਅਗਲਾ ਇਹ ਉਸੇ ਕਲਰ ਦਾ ਹੈ ਜਿਹੜਾ ਹੁਣੇ ਹੀ ਦਿਖਾਇਆ ਤੁਹਾਨੂੰ ਮੈਂ, ਸਿਰਫ ਡਿਜ਼ਾਈਨ ਚੇਂਜ ਹੋ ਗਿਆ ਕਢਾਈ ਦਾ, ਤਾਂ ਦਿਖਾ ਰਿਹਾ ਹੈ।
ਡਿਜ਼ਾਈਨ ਥੋੜ੍ਹੀ ਚੇਂਜ ਆ।
ਹਲੋ, ਇਹਦਾ ਕਢਾਈ ਦਾ ਡਿਜ਼ਾਈਨ ਇਹ ਵਾਲਾ ਹੋਊਗਾ। ਇੱਕ ਨਾ ਮਿਲੇ ਦੂਸਰੇ ਤੇ ਆਰਾਮ ਨਾਲ ਸ਼ਿਫਟ ਹੋ ਸਕਦੇ ਹੋ ਤੁਸੀਂ, ਠੀਕ ਹੈ ਜੀ। Last and most beautiful.
Last ਉਹ ਹੋ ਗਏ, ਰਹਿੰਦੇ ਆ, ਮੈਨੂੰ ਤਾਂ ਲੱਗਦਾ ਰਹਿੰਦੇ ਆ।
ਅੱਛਾ, ਉਹ ਰਹਿੰਦੇ ਆ ਜੀ, ਓਕੇ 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 ਰਹਿੰਦੇ ਆ, ਮੈਂ ਤਾਂ ਲਾਸਟ ਕਰਤਾ ਸੀ। ਲਓ ਜੀ, ਕੋਕਾ ਕੋਲਾ ਤੇ ਉਹਦੇ ਉੱਤੇ ਖਿੜ ਰਿਹਾ ਆ ਦੁਪਹਿਰ ਖੇੜੀ ਵਾਂਗੂ ਵਰਕ, ਠੀਕ ਹੈ। ਬਹੁਤ ਪਿਆਰਾ ਸੂਟ ਲੱਗਣ ਵਾਲਾ ਬਣ ਕੇ, ਤਿੰਨ ਪੀਸ ਆਪਣੇ ਕੋਲੇ ਸੇਮ। ਲਓ ਜੀ, ਸੇਮ ਡਿਜ਼ਾਈਨ ਦੇ ਵਿੱਚ ਇੱਕ ਇਹ ਕਲਰ ਹੈ, ਠੀਕ ਹੈ।
ਸੇਮ ਡਿਜ਼ਾਈਨ
ਤਾਂਬੇ ਰੰਗਾ ਕਾਪਰ ਜਿਹਾ ਹੁੰਦਾ ਜਿਹੜਾ ਹਨਾ, ਹਾਂ ਬਸ ਸੇਮ ਆਇਆ ਤੁਹਾਡੇ ਕੋਲੇ।
ਸੇਮ ਆਇਆ,
ਬਹੁਤ ਸੋਹਣਾ ਇਹ ਤੇ ਵਰਕ ਹੋਇਆ ਹੋਇਆ ਤੇ ਬਹੁਤ ਸੋਹਣਾ ਫੈਬਰਿਕ ਹੈ। ਫੈਬਰਿਕ ਤੇ ਤਾਂ ਮੈਂ ਜਮੇ ਤੁਸੀਂ ਅੱਖਾਂ ਬੰਦ ਕਰਕੇ ਸਾਡੇ ਤੇ ਯਕੀਨ ਕਰ ਲਿਓ, ਬਹੁਤ ਹੀ ਏ ਕਲਾਸ ਫੈਬਰਿਕ ਲਵਾਇਆ ਹੋਇਆ ਹੈ। ਲਓ, ਅਗਲਾ ਕਲਰ ਇਹ ਆ ਗਿਆ,
ਇੰਗਲਿਸ਼ ਦਾ।
ਇੰਗਲਿਸ਼ ਜਿਹਾ ਕਲਰ ਹੈ ਤੇ ਤਿੰਨ ਪੀਸ ਬਣ ਕੇ ਆਏ ਆਪਣੇ ਕੋਲ ਇਹਦੇ 'ਚ। ਅਗਲਾ ਕਲਰ ਆ ਗਿਆ ਫੇਰ ਤੋਂ ਉਹ ਡਾਰਕ ਜਿਹਾ ਹੈ ਨਾ।
ਹੂੰ ਹੂੰ
ਤੇ ਲਓ ਜੀ, ਇਹਦੇ 'ਚ ਆਪਣੇ ਕੋਲੇ ਹੁਣ ਇੱਕ ਰਹਿ ਗਿਆ, ਫਟਾਫਟ ਫਾਈਨਲ ਕਰ ਲੈਣਾ ਇਹ ਇਹ ਵਾਲੇ ਵਰਕ 'ਚ। ਵੈਸੇ ਦੂਜਾ ਦਿਖਾਇਆ ਤੁਹਾਨੂੰ ਸੇਮ ਕਲਰ ਤੇ, ਠੀਕ ਹੈ। ਇਹ ਵਾਲੇ ਵਰਕ ਦੇ ਵਿੱਚ ਸਿੰਗਲ ਪੀਸ ਰਹਿ ਗਿਆ, ਕਿਉਂਕਿ ਸਾਡੇ ਇੱਥੇ ਪਏ ਪਏ ਵੀ ਤਾਂ ਨਾਲ ਨਾਲ ਨਿਕਲੀ ਜਾਂਦੇ ਨੇ। ਲਓ ਜੀ, ਅਗਲਾ ਮਾਊਸ ਗ੍ਰੇ, ਹਾਂ ਜਿਨ੍ਹਾਂ ਨੂੰ ਬਾਹਲੇ ਡੀਸੈਂਟ ਜੇ, ਬਾਹਲੇ ਜ਼ਿਆਦਾ ਡੀਸੈਂਟ ਚਾਹੀਦਾ ਹੈ, ਲਓ ਉਨੇ ਹੀ ਅਸੀਂ ਡੀਸੈਂਟ ਇੱਥੇ ਕਲਰ ਲਵਾਏ ਹੈ, ਠੀਕ ਹੈ।
ਹਾਂਜੀ
ਸਰਦਾਰੀ ਚੀਜ਼ਾਂ ਰੈਡੀ ਹੋਈਆਂ ਨੇ। ਲਓ ਜੀ, ਹੁਣ ਇੱਕ ਡਿਜ਼ਾਈਨ ਚੇਂਜ ਹੋ ਗਿਆ, ਦੂਸਰਾ ਡਿਜ਼ਾਈਨ ਦਿਖਾਉਣੇ ਤੁਹਾਨੂੰ। ਹੁਣ ਜਿਹੜਾ ਮੈਂ ਤੁਹਾਨੂੰ ਇਹ ਵਾਲਾ ਸੂਟ ਦਿਖਾਉਣ ਲੱਗੀ ਹਾਂ ਨਾ, ਇਸੇ ਕਲਰ 'ਚ ਚਾਰ ਸੂਟ ਦਿਖਾਉਂਗੀ।
ਹਾਂ,
ਡਿਜ਼ਾਈਨ ਸੇਮ ਹੋਊਗਾ, ਸਿਰਫ ਕਲਰ ਕੰਬੀਨੇਸ਼ਨ ਚੇਂਜ ਹੋ ਹੋ ਲੱਗਿਆ।
ਕਲਰ, ਹਾਂ, ਬੇਸ ਕਲਰ ਸੇਮ ਆ।
ਹਾਂ, ਬੇਸ ਕਲਰ ਸੇਮ ਰਹੂਗਾ, ਠੀਕ ਹੈ। ਤੇ ਲਓ ਜੀ, ਇੱਕ ਦੇ ਵਿੱਚ ਜਿਵੇਂ ਇਹ ਵਾਲਾ ਕਲਰ ਯੂਜ਼ ਹੋਇਆ ਹੋਇਆ, ਠੀਕ ਹੈ, ਇਹੀ ਵਰਕ ਹੋਊਗਾ ਸਾਰਿਆਂ ਤੇ।
ਹੂੰ ਹੂੰ
ਇਹ 'ਚ ਇਸ ਕਲਰ ਤੇ ਜਿਵੇਂ ਆਹ ਸੀ ਗ੍ਰੀਨ ਜਿਹਾ ਦਿਖਦਾ, ਦੋ ਪੀਸ ਆਪਣੇ ਕੋਲ, ਠੀਕ ਹੈ ਜੀ।
ਰੈੱਡ, ਹਾਂਜੀ,
ਦੂਜੇ ਦੇ ਵਿੱਚ ਇਹ ਵਾਲੇ ਕਲਰ ਹੋਣਗੇ, ਉਹ 'ਚ ਸੀ ਗ੍ਰੀਨ ਦਿਸਦਾ ਸੀ, ਇਹਦੇ 'ਚ ਸੀ ਗ੍ਰੀਨ ਨਹੀਂ ਦਿਸਦਾ ਇਹਦੇ 'ਚ,
ਪਿੰਕੀ ਪੀਚ ਜਿਹਾ, ਪਿੰਕੀ ਪੀਚ ਜਿਹਾ ਕਲਰ ਜਿਹੜੇ ਆ ਹੈਗੇ ਆ।
ਹਾਂ ਠੀਕ ਹੈ, ਇਸ ਤਰ੍ਹਾਂ ਦਾ ਕਲਰ ਦਿਖਦਾ, ਬੇਸ ਕਲਰ ਉਹੀ ਹੈ, ਠੀਕ ਹੈ ਜੀ।
ਇੱਕ ਦੇ ਵਿੱਚ ਆ ਮੋਵਿਸ਼ ਜਿਹਾ ਦਿਖਦਾ ਹੈ, ਮਤਲਬ ਤੁਹਾਨੂੰ ਇੱਕ ਨਾ ਮਿਲੇ ਤਾਂ ਦੂਜੇ ਤੇ ਈਜ਼ੀਲੀ ਤੁਸੀਂ ਸ਼ਿਫਟ ਹੋ ਸਕਦੇ ਹੋ, ਠੀਕ ਹੈ।
ਮੋਬਿਸ਼ ਜਿਹਾ।
ਇਹਦੇ 'ਚ ਮੋਵਿਸ਼ ਜਿਹਾ ਕਲਰ ਲੱਗਿਆ ਹੋਇਆ, ਬਾਕੀ ਸਾਰੇ ਕਲਰ ਸੇਮ ਹੈ। ਤੇ ਇੱਕ ਇਹ ਹੈ, ਇਹਦੇ ਵਿੱਚ ਦੋ ਦਿਖਦੇ ਨੇ, ਠੀਕ ਹੈ, ਦੋਨੋਂ ਕਲਰ ਦਿਖ ਰਹੇ ਨੇ।
ਹੂੰ
ਥੋੜਾ ਥੋੜਾ ਸੀ ਗ੍ਰੀਨ ਵੀ ਦਿਖ ਰਿਹਾ ਤੇ ਆਹ ਪੀਚੀ ਪਿੰਕ ਜਿਹਾ ਵੀ ਦਿਖ ਰਿਹਾ, ਠੀਕ ਹੈ।
ਹੂੰ
ਤੇ ਜਿਵੇਂ ਇੱਕ ਫੁੱਲ ਇਸ ਰੰਗ ਦਾ, ਇੱਕ ਇਸ ਦਾ। ਤੇ ਲਓ ਜੀ, ਇਹ ਤੁਹਾਨੂੰ ਹੁਣ ਦਿਖਾਉਣੀ ਹੈ ਜੀ ਅਗਲਾ। ਇਸੇ ਡਿਜ਼ਾਈਨ 'ਚ ਇਹ ਵਾਲਾ ਬੇਸ ਕਲਰ ਆ ਗਿਆ, ਪਿੰਕਿਸ਼ ਜਿਹਾ, ਠੀਕ ਹੈ।
ਡਿਜ਼ਾਈਨ ਸੇਮ ਆ। ਹੂੰ
ਇਹ ਵਾਲੇ ਕਲਰ ਦੇ ਵਿੱਚ ਮੈਂ ਤੁਹਾਨੂੰ ਮੇਰੇ ਖਿਆਲ 'ਚ ਤਿੰਨ ਡਿਜ਼ਾਈਨ ਦਿਖਾਤੇ, ਤਿੰਨ ਚਾਰ ਡਿਜ਼ਾਈਨ ਇਸੇ ਕਲਰ 'ਚ ਦਿਖਾਤੇ।
ਹਾਂਜੀ।
ਇੱਕ ਤੇ ਨਾ ਮਿਲੇ ਤਾਂ ਦੂਜੇ ਤੇ ਈਜ਼ੀਲੀ ਤੁਸੀਂ ਸ਼ਿਫਟ ਕਰ ਸਕਦੇ ਹੋ। ਸੇਮ ਦੇ ਉੱਤੇ ਸਕਾਈ, ਠੀਕ ਹੈ।
ਸਕਾਈ।
ਹਲੋ, ਬਹੁਤ ਪਿਆਰਾ ਕੰਮ ਹੋਇਆ ਹੋਇਆ, ਸਿੰਗਲ ਲਾਈਨ ਜੀ ਨਹੀਂ ਹੈ, ਬਹੁਤ ਸੋਹਣਾ, ਮਤਲਬ ਹਾਂ ਭਰਮਾ ਕੰਮ ਕਰਿਆ ਹੋਇਆ।
ਹੂੰ ਭਰਮਾ।
ਸਫਾਈ ਬਹੁਤ ਜ਼ਿਆਦਾ ਕੰਮ ਦੀ, ਜਿੰਨਾ ਪਿਆਰਾ ਕੱਪੜਾ ਹੈ ਉਨੀ ਕੰਮ ਦੀ ਸਫਾਈ ਹੈ। ਸੇਮ ਵਰਕ ਦੇ ਉੱਤੇ ਇੱਕ ਇਹ ਆ ਗਿਆ, ਇਹਦੇ 'ਚ ਦੋ ਦਿਖਾਉਂਗੀ ਤੁਹਾਨੂੰ, ਇਹ 'ਚ ਵੀ ਦੋ, ਮਤਲਬ ਕਢਾਈ ਦਾ ਕਲਰ ਕੰਬੀਨੇਸ਼ਨ ਡਿਫਰੈਂਟ ਹੈ, ਠੀਕ ਹੈ।
ਦੋ, ਹਾਂਜੀ, ਇਹ ਕਲਰ ਕੰਬੀਨੇਸ਼ਨ।
ਇੱਕ ਇਹ ਹੋ ਗਿਆ, ਲਾਸਟ ਵਨ is ਇਹ 'ਚ ਮੋਵਿਸ਼ ਹੈ ਥੋੜਾ ਜਿਹਾ, ਹਨਾ, ਉਹ 'ਚ ਪੀਚ ਜਿਹਾ ਸੀ, ਇਹਦੇ 'ਚ ਮੋਵਿਸ਼ ਜਿਹਾ, ਬਾਕੀ ਸਾਰੀ ਚੀਜ਼ ਸੇਮ ਹੈ।
ਹੂੰ।
ਇਹ 'ਚ ਚਾਰ ਪੀਸ ਹੈ, ਉਹਦੇ ਸ਼ਾਇਦ ਇੱਕ ਹੈ। ਲਓ ਜੀ, ਤੇ ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜੀ ਕਲੈਕਸ਼ਨ, ਜਿਹਨੂੰ ਤੁਸੀਂ ਬਹੁਤ ਜ਼ਿਆਦਾ ਸ਼ੇਅਰ ਕਰਨਾ ਹੈ, ਸਪੋਰਟ ਕਰਨਾ ਹੈ, ਪਿਆਰ ਕਰਨਾ ਹੈ ਤੇ ਕਮੈਂਟ ਕਰਕੇ ਦੱਸਣਾ ਹੈ ਵੀਡੀਓ ਕੈਸੀ ਲੱਗੀ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਮਿਲਾਂਗੇ ਅਗਲੀ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ।